ਜੀਵ, ਪਰ ਹੁਣ ਮੈਨੂੰ ਮਾਇਆ ਛਲ ਹੀ ਕਿਸ ਤਰ੍ਹਾਂ ਸਕਦੀ ਹੈ? ਮੈਂ ਸਦਾ ਆਪਣੇ ਪਿਤਾ ਨੂੰ ਯਾਦ ਰੱਖਦਾ ਹਾਂ ਅਤੇ ਉਸ ਦੇ ਅਹਿਲਕਾਰਾਂ ਨਾਲ ਸੰਗਤ ਕਰਦਾ ਰਹਿੰਦਾ ਹਾਂ। ਹੁਣ ਤਾਂ ਮੈਂ ਬੜਾ ਸੁਖੀ ਹੋ ਜਾਵਾਂਗਾ। ਨਾਲੇ ਗਿਆਨ, ਵਿਚਾਰ, ਮਿਹਰ ਆਦਿ ਨਾਲ ਸਤਸੰਗ ਹੁੰਦਾ ਰਹੇਗਾ। ਕੁਝ ਚਿਰ ਜੀਵ ਨੂੰ ਬੜਾ ਸੁੱਖ ਭਾਸਦਾ ਰਿਹਾ। ਮਾਇਆ ਨੂੰ ਜੋ ਹੁਕਮ ਹੁੰਦਾ, ਮਾਇਆ ਪੂਰਿਆਂ ਕਰ ਦਿੰਦੀ। ਜੀਵ ਕੁਝ ਸਮਾਂ ਸਤਸੰਗ ਦੇ ਘਰ ਵਿੱਚ ਰਹਿੰਦਾ ਅਤੇ ਕੁਝ ਚਿਰ ਪੁਰਾਣੇ ਹਉਮੈ ਵਾਲੇ ਘਰ ਵਿੱਚ ਗੁਜ਼ਾਰਦਾ। ਜਦ ਮਾਇਆ ਨੇ ਜੀਵ ਨੂੰ ਬੜਾ ਪ੍ਰਸੰਨ ਦੇਖਿਆ ਤਾਂ ਇੱਕ ਦਿਨ ਆਖਣ ਲੱਗੀ, ਮਾਇਆ, ਜੀਵ, ਕੀ ਤੂੰ ਹੁਣ ਖੁਸ਼ ਤੇ ਸੁਖੀ ਹੈ? ਜੀਵ, ਹਾਂ ਮਾਇਆ, ਹੁਣ ਮੈਂ ਬੜਾ ਸੁਖੀ ਹਾਂ। ਮਾਇਆ, ਜੀਵ, ਤੂੰ ਤਾਂ ਬੜਾ ਸੁਖੀ ਹੋ ਗਿਆ, ਪਰ ਤੇਰੀ ਇਸਤਰੀ ਹਉਮੈ ਅਤੇ ਤੇਰੇ ਬਾਲ ਬੱਚੇ ਤਾਂ ਖੁਸ਼ੀ ਤੇ ਸੁਖੀ ਨਹੀਂ ਹਨ। ਉਹ ਆਖਦੇ ਹਨ ਕਿ ਜੀਵ ਦਾ ਹੁਣ ਸੁਭਾਅ ਹੀ ਹੋਰ ਹੋ ਗਿਆ। ਉਸ ਦੇ ਦਿਲ ਵਿੱਚ ਨਾ ਇਸਤਰੀ ਨਾਲ ਪਿਆਰ, ਨਾ ਬਾਲ ਬੱਚਿਆਂ ਦੀ ਪਰਵਾਹ। ਇਸ ਤਰ੍ਹਾਂ ਕਦ ਤੱਕ ਚੱਲੇਗੀ? ਆਖਰ ਹੈਨ ਵੀ ਸੱਚੇ। ਜਦ ਘਰ ਦੇ ਮਾਲਕ ਦਾ ਘਰ ਦੇ ਹੋਰ ਮੈਂਬਰਾਂ ਨਾਲ ਪਿਆਰ ਭਰਿਆ ਸਲੂਕ ਨਾ ਹੋਵੇ ਤਾਂ ਉਹ ਕਿਵੇਂ ਖੁਸ਼ ਰਹਿ ਸਕਦੇ? ਮੈਂ ਤਾਂ ਚਾਹੁੰਦੀ ਹਾਂ ਕਿ ਜਿਵੇਂ ਤੂੰ ਸੁਖੀ ਹੋ ਗਿਆ ਹੈ, ਆਪਣੇ ਪਰਿਵਾਰ ਨੂੰ ਵੀ ਸੁਖੀ ਕਰ ਦੇ। ਜੀਵ, ਮੈਂ ਜੇ ਇਹਨਾਂ ਦੀਆਂ ਫੇਰ ਸਾਰੀਆਂ ਗੱਲਾਂ ਮੰਨਣ ਲੱਗ ਜਾਵਾਂ ਤਾਂ ਇਹ ਮੈਨੂੰ ਫੇਰ ਖਵਾਰ ਕਰਨ ਲੱਗ ਜਾਣਗੇ। ਮੈਂ ਇਹਨਾਂ ਦੀਆਂ ਆਦਤਾਂ ਤੋਂ ਚੰਗੀ ਤਰ੍ਹਾਂ ਜਾਣੂ ਹਾਂ। ਇਹਨਾਂ ਨੂੰ ਜਰਾ ਪੁਚਕਾਰੋ, ਝੱਟ ਸਿਰ ਤੇ ਚੜ੍ਹ ਜਾਂਦੇ ਹਨ। ਇਸ ਕਰਕੇ ਮੈਂ ਇਹਨਾਂ ਨੂੰ ਕਿਵੇਂ ਖੁਸ਼ ਕਰ ਸਕਦਾ ਹਾਂ? ਹੁਣ ਤਾਂ ਇਸੇ ਤਰ੍ਹਾਂ ਹੀ ਨਿਭੇਗੀ। ਮਾਇਆ, ਮੈਂ ਮੰਨਦੀ ਹਾਂ ਕਿ ਇਹਨਾਂ ਪਾਸੋਂ ਕਈ ਗਲਤੀਆਂ ਹੁੰਦੀਆਂ ਰਹੀਆਂ, ਪਰ ਇਸ ਵਿੱਚ ਤੇਰਾ ਵੀ ਕਸੂਰ ਸੀ। ਤੂੰ ਸਭ ਦੀਆਂ ਵਾਗਾਂ ਢਿੱਲੀਆਂ ਛੱਡੀਆਂ ਹੋਈਆਂ ਸਨ। ਹੁਣ ਤੂੰ ਬੜਾ ਸਿਆਣਾ ਹੋ ਗਿਆ ਹੈ। ਹੁਣ ਇਹ ਤੇਰਾ ਹੁਕਮ ਨਹੀਂ ਮੋੜ ਸਕਦੇ, ਤੇਰਾ ਪੂਰਾ ਸਤਿਕਾਰ ਕਰਨਗੇ। ਤੂੰ ਇਹਨਾਂ ਨੂੰ ਇੱਕ ਵਾਰੀ ਫੇਰ ਮੌਕਾ ਦੇ। ਜੇ ਇਹਨਾਂ ਤੈਨੂੰ ਫਿਰ ਨਾਰਾਜ਼ ਕੀਤਾ ਤਾਂ ਮੈਂ ਕਦੀ ਇਹਨਾਂ ਦੀ ਸਿਫਾਰਸ਼ ਨਹੀਂ ਕਰਾਂਗੀ। ਜੀਵ, ਅਗਰ ਤੂੰ ਚਾਹੇ ਤਾਂ ਮੈਂ ਇਹਨਾਂ ਨੂੰ ਇੱਕ ਮੌਕਾ ਹੋਰ ਦੇ ਦਿੰਦਾ ਅਤੇ ਆਸ ਰੱਖਦਾ ਹਾਂ ਕਿ ਇਹ ਫਿਰ ਮੈਨੂੰ ਨਾਰਾਜ਼ ਤੇ ਦੁਖੀ ਨਹੀਂ ਕਰਨਗੇ। ਮਾਇਆ ਨੇ ਜੀਵ ਦੇ ਪਰਿਵਾਰ ਨੂੰ ਇਕੱਠਿਆਂ ਕੀਤਾ ਅਤੇ ਸਭ ਨੂੰ ਜੀਵ ਦੇ ਪੈਰੀਂ ਪਵਾ ਕੇ ਮਾਫੀ ਮੰਗਵਾਈ। ਹੁਣ ਜੀਵ ਮੁੜ ਆਪਣੇ ਪਰਿਵਾਰ ਵਿੱਚ ਖੁਸ਼ ਤੇ ਸੁਖੀ ਰਹਿਣ ਲੱਗਾ। ਜਦ ਇਸ ਤਰ੍ਹਾਂ ਜੀਵ ਨੂੰ ਸੁੱਖਾਂ ਵਿੱਚ ਗਲਤਾਨ ਰਹਿੰਦਿਆਂ ਅਰਸਾ ਗੁਜ਼ਰ ਗਿਆ ਤਾਂ ਇੱਕ ਦਿਨ ਜੀਵ ਨੂੰ ਪ੍ਰਸੰਨ ਦੇਖ ਕੇ ਮਾਇਆ ਨੇ ਫਿਰ ਹੱਥ ਜੋੜ ਕੇ ਆਖਿਆ। ਮਾਇਆ, ਜੀਵ, ਤੂੰ ਆਪਣੇ ਪਿਤਾ ਮਹਾਰਾਜ ਅੱਗੇ ਕੇਵਲ ਇਸੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਸੀ ਕਿ ਤੇਰਾ ਪਰਿਵਾਰ ਤੇਰੀ ਆਗਿਆ ਵਿੱਚ ਨਹੀਂ ਸੀ ਰਹਿੰਦਾ। ਹੁਣ ਤੇਰਾ ਸਾਰਾ ਪਰਿਵਾਰ ਅਤੇ ਮੈਂ ਖੁਦ ਤੇਰੇ ਹੁਕਮ ਵਿੱਚ ਦਿਨ ਰਾਤ ਹਾਜ਼ਰ ਰਹਿੰਦੇ ਹਾਂ। ਹੁਣ ਪ੍ਰਾਰਥਨਾ ਕਰਨ ਦੀ ਜਾਂ ਸਤਸੰਗ ਦੇ ਘਰ ਵਿੱਚ ਜਾਣ ਦੀ ਕੀ ਲੋੜ ਹੈ? ਜਿਨ੍ਹਾਂ ਗੱਲਾਂ ਲਈ ਤੂੰ ਪ੍ਰਾਰਥਨਾ ਕੀਤੀ ਸੀ, ਜਦ ਉਹ ਗੱਲਾਂ ਪੂਰੀਆਂ ਹੋ ਗਈਆਂ, ਤਦ ਹੁਣ ਰੋਜ਼ ਪਿਤਾ ਦੇ ਭੇਜੇ ਅਹਿਲਕਾਰਾਂ ਨਾਲ ਸਤਸੰਗ ਕਰਨ ਦੀ ਕੀ ਜ਼ਰੂਰਤ ਹੈ? ਜੀਵ, ਮਾਇਆ ਤੇਰੀ ਇਹ ਗੱਲ ਹੈ ਤਾਂ ਠੀਕ, ਪਰ ਮੈਂ ਸਤਸੰਗ ਨਾਮੀ ਘਰ ਵਿੱਚ ਜਾਣਾ ਤੇ ਜਾ ਕੇ ਆਪਣੇ ਮਿੱਤਰਾਂ ਨੂੰ ਮਿਲਣਾ ਉੱਕਾ ਬੰਦ ਨਹੀਂ ਕਰ ਸਕਦਾ। ਹਾਂ, ਮੈਂ ਇਹ ਕਰ ਸਕਦਾ ਹਾਂ ਕਿ ਹੁਣ ਉੱਥੇ ਥੋੜਾ ਸਮਾਂ ਅਤੇ ਪਰਿਵਾਰ ਵਿੱਚ ਜ਼ਿਆਦਾ ਸਮਾਂ ਗੁਜ਼ਾਰਿਆ ਕਰਾਂ। ਜੇਕਰ ਮੇਰੇ ਘਰ ਦੀ ਖੁਸ਼ੀ ਤੇ ਸੁੱਖ ਇਸੇ ਤਰ੍ਹਾਂ ਬਣੇ ਰਹੇ ਤਾਂ ਹੌਲੀ ਹੌਲੀ ਸ਼ਾਇਦ ਸਤਸੰਗ ਵਿਖੇ ਜਾਣਾ ਬੰਦ ਕਰ ਦਿਆਂ। ਮੈਂ ਤੇ ਸੁੱਖ ਚਾਹੁੰਦਾ ਹਾਂ, ਜਿੱਥੋਂ ਮਿਲੇ ਪ੍ਰਵਾਨ ਕਰਨ ਲਈ ਤਿਆਰ ਹਾਂ। ਜਦ ਗਿਆਨ ਨੇ ਅੰਤਰ ਧਿਆਨ ਹੋ ਕੇ ਜੀਵ ਦੀ ਹਾਲਤ ਨੂੰ ਅਤੇ ਉਸਦੇ ਸਤਸੰਗ ਵਿਖੇ ਬਹੁਤ ਘੱਟ ਆਉਣ ਦੇ ਕਾਰਨ ਨੂੰ ਦੇਖਿਆ ਤਾਂ ਮਾਇਆ ਤੇ ਹਉਮੈ ਦੀ ਸਾਰੀ ਚਾਲ ਨੂੰ ਝੱਟ ਤਾੜ ਗਿਆ। ਇਸ ਨੇ ਉਸੇ ਵੇਲੇ ਵਿਚਾਰ, ਵੈਰਾਗ, ਮਿਹਰ ਨੂੰ ਬੁਲਾ ਕੇ ਸਾਰੀ ਗੱਲ ਦੱਸੀ। ਅਖੀਰ ਇਹ ਸਲਾਹ ਕੀਤੀ ਕਿ ਪਹਿਲੇ ਵੈਰਾਗ ਤੇ ਵਿਚਾਰ ਜੀਵ ਦਾ ਜ਼ਿਆਦਾ ਧਿਆਨ ਰੱਖਣਾ ਸ਼ੁਰੂ ਕਰਨ ਅਤੇ ਜਦ ਜੀਵ ਉੱਤੇ ਇਹਨਾਂ ਦਾ ਅਸਰ ਹੋ ਜਾਵੇ ਤਾਂ ਫਿਰ ਮਿਹਰ ਦੀ ਸਹਾਇਤਾ ਲੈ ਕੇ ਇਸ ਨੂੰ ਸਤਸੰਗ ਦੇ ਪ੍ਰਬੰਧਕ ਸਾਧੂ ਦੇ ਪੂਰੇ ਗੁਣ ਸਮਝਾ ਕੇ ਉਸ ਦੇ ਲੜ ਲਾਇਆ ਜਾਵੇ। ਜਦ ਇੱਕ ਵਾਰੀ ਜੀਵ ਸੱਚੇ ਅਰਥਾਂ ਵਿੱਚ ਸਾਧੂ ਦੇ ਲੜ ਲੱਗ ਗਿਆ ਤਾਂ ਫਿਰ ਇਸ ਦਾ ਮਾਇਆ ਦੀਆਂ ਚਾਲਾਂ ਤੋਂ ਬਚ ਕੇ ਆਪਣੇ ਪਿਤਾ ਮਹਾਰਾਜ ਤੱਕ ਜਾਣਾ ਆਸਾਨ ਹੋ ਜਾਵੇਗਾ। ਇੱਕ ਦਿਨ ਸਤਸੰਗ ਵਿਖੇ ਜਦ ਜੀਵ ਆਇਆ ਤਾਂ ਵਿਚਾਰ ਨੇ ਜੀਵ ਦੇ ਕੋਲ ਆ ਕੇ ਆਖਿਆ, ਆਪ ਦਾ ਕੀ ਹਾਲ ਹੈ? ਬੜੇ ਖੁਸ਼ ਮਾਲੂਮ ਹੁੰਦੇ ਹੋ। ਜੀਵ, ਹਾਂ, ਮੈਂ ਹੁਣ ਬੜਾ ਖੁਸ਼ ਹਾਂ। ਮਾਇਆ ਤੇ ਉਸਦੇ ਸਾਰੇ ਨਗਰਵਾਸੀ ਮੇਰੀ ਬੜੀ ਇੱਜ਼ਤ ਕਰਦੇ ਹਨ। ਦੌਲਤ, ਇੱਜ਼ਤ, ਸਿਹਤ, ਪਰਿਵਾਰ ਸਭ ਸੁੱਖ ਬਣਾਉਣ ਵਾਲੇ ਸਮਾਨ ਮੇਰੇ ਤਾਬਿਆ ਰਹਿੰਦੇ ਹਨ। ਪਰਿਵਾਰ ਆਗਿਆਕਾਰੀ ਹੋ ਗਿਆ ਹੈ। ਵਿਚਾਰ, ਇਹ ਸਭ ਕੁਝ ਕਿਸ ਕਰਕੇ ਹੋਇਆ ਹੈ? ਜੀਵ, ਮਾਇਆ ਨੇ ਮੇਰੇ ਨਾਲ ਸੁਲ੍ਹਾ ਕਰ ਲਈ ਹੈ ਅਤੇ ਮੇਰੀ ਇਸਤਰੀ ਅਤੇ ਪਰਿਵਾਰ ਨੇ ਪਿਛਲੀਆਂ ਗਲਤੀਆਂ ਦੀ ਮਾਫੀ ਮੰਗ ਕੇ ਅੱਗੇ ਨੂੰ ਆਗਿਆਕਾਰੀ ਰਹਿਣ ਦੀ ਕਸਮ ਖਾ ਲਈ ਹੈ। ਵਿਚਾਰ, ਇਸ ਮਾਇਆ ਅਤੇ ਉਸ ਦੀ ਨਗਰੀ ਵਿਖੇ ਤੇਰੇ ਨਾਲ ਰਹਿਣ ਵਾਲੇ ਤੇਰੇ ਪਰਿਵਾਰ ਦੀ ਆਪਣੇ ਪੁਰਾਣੇ ਭੈੜੇ ਸੁਭਾਅ ਨੂੰ ਛੱਡ ਕੇ ਤੇਰੇ ਨਾਲ ਸੁਲ੍ਹਾ ਕਰਨ ਤੇ ਤੇਰੇ ਆਗਿਆਕਾਰੀ ਬਣ ਕੇ ਰਹਿਣ ਦੀ ਕਸਮ ਖਾਣ ਦਾ ਕੀ ਕਾਰਨ ਹੈ? ਜੀਵ, ਇਹ ਤਾਂ ਮੈਂ ਕਦੀ ਵਿਚਾਰਿਆ ਹੀ ਨਹੀਂ। ਵਿਚਾਰ, ਕੀ ਮਾਇਆ ਤੇ ਉਸ ਦੇ ਸਾਥੀਆਂ ਦੇ ਸੁਭਾਅ ਵਿੱਚ ਤਬਦੀਲੀ ਦਾ ਕਾਰਨ ਤੇਰਾ ਆਪਣੇ ਪਿਤਾ ਪਾਸ ਪ੍ਰਾਰਥਨਾ ਕਰਨਾ ਅਤੇ ਉਸ ਦੇ ਹੁਕਮ ਅਨੁਸਾਰ ਮਿਹਰ, ਵੈਰਾਗ, ਗਿਆਨ ਆਦਿ ਦਾ ਤੇਰੇ ਪਾਸ ਆਉਣਾ ਤਾਂ ਨਹੀਂ? ਤੈਨੂੰ ਕਦੀ ਇਹ ਸੋਚ ਆਈ ਹੈ? ਜੀਵ, ਹੋ ਸਕਦਾ ਹੈ ਕਿ ਆਪ ਦਾ ਖਿਆਲ ਠੀਕ ਹੋਵੇ ਅਤੇ ਮਾਇਆ ਦੇ ਸੁਭਾਅ ਵਿੱਚ ਇਹ ਤਬਦੀਲੀ ਕੇਵਲ ਮੇਰੀ ਪ੍ਰਾਰਥਨਾ ਅਤੇ ਆਪ ਦੇ ਆਉਣ ਕਰਕੇ ਹੋਈ ਹੋਵੇ, ਪਰ ਇਹ ਵੀ ਤਾਂ ਹੋ ਸਕਦਾ ਹੈ ਕਿ ਮਾਇਆ ਨੇ ਆਪਣੇ ਪਿਛਲੇ ਬੁਰੇ ਸਲੂਕ ਤੇ ਵਿਚਾਰ ਕਰਕੇ ਸੱਚੇ ਦਿਲੋਂ ਪਸ਼ਚਾਤਾਪ ਕੀਤਾ ਹੋਵੇ ਅਤੇ ਅੱਗੇ ਨੂੰ ਉਸ ਦਾ ਅਤੇ ਉਸ ਦੇ ਸਾਥੀਆਂ ਦਾ ਇਰਾਦਾ ਠੀਕ ਮੇਰੇ ਆਗਿਆਕਾਰੀ ਬਣ ਕੇ ਰਹਿਣ ਦਾ ਹੋਵੇ। ਵਿਚਾਰ, ਇਸ ਗੱਲ ਦਾ ਤੈਨੂੰ ਨਿਤਾਰਾ ਕਰ ਲੈਣਾ ਚਾਹੀਦਾ ਹੈ। ਅਸੀਂ ਕੁਝ ਅਰਸੇ ਲਈ ਇੱਥੋਂ ਚਲੇ ਜਾਂਦੇ ਹਾਂ। ਤੂੰ ਵੀ ਸਤਸੰਗ ਵਿਖੇ ਆਉਣਾ ਬੰਦ ਕਰ ਦੇ। ਸਾਧੂ ਵੀ ਕੁਝ ਚਿਰ ਦੂਸਰੀ ਜਗ੍ਹਾ ਜਾ ਰਹੇਗਾ। ਜੇਕਰ ਤੇਰੇ ਨਾਲ ਮਾਇਆ ਤੇ ਉਸਦੇ ਸਾਥੀਆਂ ਦਾ ਸਲੂਕ ਸਾਡੇ ਪਿੱਛੋਂ ਵੀ ਇਸੇ ਤਰ੍ਹਾਂ ਚੰਗਾ ਰਿਹਾ ਤਾਂ ਤੂੰ ਇਸੇ ਤਰ੍ਹਾਂ ਰਹੀਂ, ਪਰ ਜੇ ਮਾਇਆ ਨੇ ਸਾਡੇ ਜਾਣ ਉੱਤੇ ਫਿਰ ਅੱਖਾਂ ਬਦਲ ਲਈਆਂ ਤਦ ਤੂੰ ਫਿਰ ਮਹਾਰਾਜ ਪਾਸ ਪ੍ਰਾਰਥਨਾ ਕਰੀਂ। ਉਹ ਤੇਰੀ ਪ੍ਰਾਰਥਨਾ ਸੁਣ ਕੇ ਫਿਰ ਸਾਨੂੰ ਅਤੇ ਸਾਧੂ ਨੂੰ ਤੇਰੇ ਕੋਲ ਭੇਜ ਦੇਣਗੇ। ਜੀਵ ਨੇ ਮਾਇਆ ਨੂੰ ਆ ਕੇ ਦੱਸ ਦਿੱਤਾ ਕਿ ਤੇਰੇ ਕਹਿਣ ਅਨੁਸਾਰ ਮੈਂ ਸਤਸੰਗ ਵਿੱਚ ਜਾਣਾ ਬੰਦ ਕਰ ਦਿੱਤਾ ਹੈ ਅਤੇ ਉਸ ਘਰ ਵਿੱਚ ਰਹਿਣ ਵਾਲੇ ਸਭ ਮਿੱਤਰਾਂ ਨੂੰ ਚਲੇ ਜਾਣ ਲਈ ਆਖ ਦਿੱਤਾ ਹੈ। ਮਾਇਆ ਨੇ ਜੀਵ ਵੱਲ ਬੜੀ ਪਿਆਰ ਭਰੀ ਨਜ਼ਰ ਨਾਲ ਤੱਕਿਆ ਅਤੇ ਆਖਿਆ, ਜੀਵ, ਹੁਣ ਤੂੰ ਫਿਰ ਮੇਰਾ ਤੇ ਮੈਂ ਤੇਰੀ। ਕੁਝ ਸਮਾਂ ਤਾਂ ਇਸ ਤਰ੍ਹਾਂ ਠੀਕ ਲੰਘਿਆ, ਪਰ ਇਸ ਤੋਂ ਬਾਅਦ ਜੀਵ ਦੇ ਘਰ ਵਿੱਚ ਫਿਰ ਜੀਵ ਦੇ ਖਿਲਾਫ ਸਾਜ਼ਿਸ਼ਾਂ ਹੋਣ ਲੱਗੀਆਂ ਤੇ ਪਰਿਵਾਰ ਵਾਲੇ ਲੱਗੇ ਅੱਖਾਂ ਫੇਰਨ। ਜੀਵ ਦੀ ਹਰ ਇੱਕ ਗੱਲ ਤੇ ਨੁਕਤਾਚੀਨੀ ਹੁੰਦੀ, ਬੱਚੇ ਆਖੇ ਨਾ ਲੱਗਦੇ। ਜੀਵ ਦਾ ਹੁਕਮ ਕੋਈ ਨਾ ਮੰਨਦਾ। ਹਉਮੈ ਸਦਾ ਪਰਿਵਾਰ ਵੱਲ ਦੀ ਗੱਲ ਕਰਦੀ। ਜਦ ਜੀਵ ਨੂੰ ਮਾਇਆ ਪਾਸ ਸ਼ਿਕਾਇਤ ਕੀਤੀ ਤਾਂ ਉਸ ਨੇ ਬਜਾਏ ਪਰਿਵਾਰ ਨੂੰ ਝੂਠਿਆਂ ਕਰਨ ਦੇ ਜੀਵ ਨੂੰ ਹੀ ਸਮਝਾਉਣਾ ਸ਼ੁਰੂ ਕਰ ਦਿੱਤਾ। ਆਖਣ ਲੱਗੀ, ਜੀਵ, ਐਸਾ ਕਿਹੜਾ ਹੈ ਜਿਸ ਦੇ ਘਰ ਕਦੀ ਨਾ ਕਦੀ ਝਗੜਾ ਲੜਾਈ ਨਾ ਹੋਵੇ? ਜਿੱਥੇ ਰਹਿਣਾ ਹੋਵੇ ਉੱਥੇ ਸਭ ਨਾਲ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਜੇ ਤੂੰ ਪਰਿਵਾਰ ਤੋਂ ਇੱਜ਼ਤ ਤੇ ਹੁਕਮ ਮਨਾਉਣ ਦੀ ਆਸ ਰੱਖਦਾ ਹੈ ਤਾਂ ਕੀ ਪਰਿਵਾਰ ਵਾਲੇ ਤੇਰੇ ਤੋਂ ਕੋਈ ਆਸ ਨਹੀਂ ਰੱਖਦੇ? ਕੋਈ ਗੱਲ ਤੂੰ ਇਹਨਾਂ ਦੀ ਮੰਨਿਆ ਕਰ, ਕੋਈ ਗੱਲ ਇਹ ਤੇਰੀ ਮੰਨਣ, ਰਲ ਮਿਲ ਕੇ ਗੁਜ਼ਾਰਾ ਕਰੋ। ਮਾਇਆ ਦੀਆਂ ਇਹ ਗੱਲਾਂ ਸੁਣ ਕੇ ਅਤੇ ਪਰਿਵਾਰ ਦੀਆਂ ਅੱਖਾਂ ਫਿਰੀਆਂ ਦੇਖ ਕੇ ਜੀਵ ਦੇ ਦਿਲ ਤੇ ਬੜੀ ਸੱਟ ਲੱਗੀ। ਸੋਚਣ ਲੱਗਾ ਕਿ ਹੁਣ ਕੀ ਕੀਤਾ ਜਾਵੇ। ਵਿਚਾਰ ਠੀਕ ਆਖਦੀ ਸੀ। ਸਤਸੰਗ ਵਿੱਚ ਜਾਣਾ ਬੰਦ ਕਰਕੇ ਅਤੇ ਉਥੋਂ ਦੇ ਰਹਿਣ ਵਾਲਿਆਂ ਨੂੰ ਭੇਜ ਕੇ ਮੈਂ ਬੜੀ ਗਲਤੀ ਕੀਤੀ, ਹੁਣ ਕੀ ਕਰਾਂ? ਬੜੀ ਸ਼ਰਮਿੰਦਗੀ ਤੇ ਅਧੀਨਗੀ ਦੀ ਹਾਲਤ ਅੰਦਰ ਉਸ ਦੇ ਦਿਲੋਂ ਫਿਰ ਇਹ ਪ੍ਰਾਰਥਨਾ ਨਿਕਲੀ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ, ਮਾਨਸ ਕੀ ਗਤ ਏਹੀ। ਹਾ ਹਾ ਪ੍ਰਭ ਰਾਖ ਲਿਓ, ਹਮ ਤੇ ਕਿਛ ਨਾ ਹੋਏ ਮੇਰੇ ਸੁਆਮੀ। ਕਰ ਕਿਰਪਾ ਆਪਣਾ ਨਾਮ ਦੇਹੋ, ਕਰ ਕਿਰਪਾ ਆਪਣਾ ਨਾਮ ਦੇਹੋ। ਕੁਝ ਚਿਰ ਤਾਂ ਜੀਵ ਦੀ ਪ੍ਰਾਰਥਨਾ ਦਾ ਕੋਈ ਅਸਰ ਨਾ ਨਿਕਲਿਆ, ਪਰ ਇੱਕ ਦਿਨ ਸਾਧੂ ਨੂੰ ਸਤਸੰਗ ਵਿਖੇ ਅਸਥਾਨ ਦੀ ਸਫਾਈ ਕਰਦਾ ਵੇਖ ਕੇ ਜੀਵ ਟਹਿਕ ਉੱਠਿਆ ਅਤੇ ਪੁੱਛਣ ਲੱਗਾ, ਸਾਧੂ ਤੂੰ ਕਿਸ ਤਰ੍ਹਾਂ ਆ ਗਿਆ? ਸਾਧੂ ਨੇ ਕਿਹਾ, ਜੀਵ ਤੇਰੇ ਮਹਾਰਾਜ ਦੀ ਜੈਸੀ ਮਰਜ਼ੀ ਹੋਵੇ, ਮੈਂ ਅਤੇ ਉਸਦੇ ਹੋਰ ਸੇਵਕ ਉਸੇ ਤਰ੍ਹਾਂ ਕਰਦੇ ਹਾਂ। ਉਸਦੇ ਹੁਕਮ ਅਨੁਸਾਰ ਚਲਿਆ ਗਿਆ ਸੀ, ਉਸਦੇ ਹੁਕਮ ਵਿੱਚ ਹੀ ਫੇਰ ਆ ਗਿਆ। ਜੀਵ ਨੇ ਪੁੱਛਿਆ, ਸਾਧੂ ਤੇਰੇ ਆਉਣ ਤੇ ਮੈਨੂੰ ਬੜੀ ਖੁਸ਼ੀ ਹੋਈ, ਕੀ ਤੂੰ ਦੱਸ ਸਕਦਾ ਹੈ ਕਿ ਮੇਰੇ ਦੂਸਰੇ ਮਿੱਤਰ ਕਿੱਥੇ ਹਨ ਤੇ ਉਹ ਕਦ ਆਉਣਗੇ? ਸਾਧੂ ਨੇ ਜਵਾਬ ਦਿੱਤਾ, ਜੀਵ ਉਹ ਤਾਂ ਹਮੇਸ਼ਾ ਮੇਰੇ ਤੋਂ ਪਹਿਲਾਂ ਹੀ ਆ ਜਾਇਆ ਕਰਦੇ ਹਨ, ਜ਼ਰੂਰ ਤੇਰੇ ਇਰਦ ਗਿਰਦ ਕਿਤੇ ਹੋਣਗੇ। ਕੀ ਤੂੰ ਕਦੀ ਪ੍ਰਾਰਥਨਾ ਨਹੀਂ ਕੀਤੀ? ਜੀਵ ਨੇ ਕਿਹਾ, ਜੀ ਹਾਂ, ਮੈਂ ਪ੍ਰਾਰਥਨਾ ਤੇ ਬੜੀ ਵਾਰੀ ਕਰਦਾ ਰਿਹਾ, ਤਾਂ ਫਿਰ ਸਾਧੂ ਕਹਿਣ ਲੱਗਾ, ਵੈਰਾਗ, ਵਿਚਾਰ ਆਦਿ ਮਹਾਰਾਜ ਦੇ ਸਭ ਸੇਵਕ ਤੇਰੇ ਪਾਸ ਜ਼ਰੂਰ ਆ ਗਏ ਹੋਣਗੇ। ਤੂੰ ਇਕਾਂਤ ਵਿੱਚ ਬੈਠ ਕੇ ਉਹਨਾਂ ਨੂੰ ਯਾਦ ਕਰ। ਜੀਵ ਨੇ ਬਗੀਚੇ ਦੀ ਬੈਂਚ ਤੇ ਬੈਠ ਕੇ ਨਾਲੇ ਪਿਤਾ ਅੱਗੇ ਪ੍ਰਾਰਥਨਾ ਕੀਤੀ, ਨਾਲੇ ਵਿਚਾਰ, ਵਿਰਾਗ, ਮਿਹਰ, ਗਿਆਨ ਨੂੰ ਯਾਦ ਕੀਤਾ। ਤਾਈਓ ਉਸਨੇ ਆਪਣੇ ਅੰਦਰੋਂ ਵਿਚਾਰ ਦੀ ਆਵਾਜ਼ ਆਉਂਦੀ ਪਛਾਣ ਕੇ ਆਖਿਆ, ਵਿਚਾਰ, ਤੂੰ ਆ ਗਈ ਹੈ, ਕਿੰਨਾ ਚੰਗਾ ਕੀਤਾ, ਤੇਰੇ ਨਾਲ ਦੇ ਬਾਕੀ ਕਿੱਥੇ ਹਨ? ਤਦ ਜੀਵ ਨੇ ਆਪਣੇ ਅੰਦਰ ਗਿਆਨ, ਵਿਰਾਗ, ਵਿਚਾਰ ਤੇ ਮਿਹਰ ਨੂੰ ਖਿੜ ਖਿੜ ਕਰਕੇ ਹੱਸਦਿਆਂ ਸੁਣਿਆ ਅਤੇ ਸਭ ਦੀਆਂ ਆਵਾਜ਼ਾਂ ਪਛਾਣ ਲਈਆਂ। ਵਿਚਾਰ ਬੋਲੀ, ਜੀਵ, ਅਸੀਂ ਤਾਂ ਤੇਰੇ ਪਾਸ ਸਾਧੂ ਤੋਂ ਵੀ ਪਹਿਲਾਂ ਦੇ ਪਹੁੰਚ ਗਏ ਹਾਂ, ਪਰ ਜੋ ਤੈਨੂੰ ਪਹਿਲੇ ਦੱਸ ਦਿੰਦੇ ਤਾਂ ਮਾਇਆ ਨੂੰ ਪਤਾ ਲੱਗ ਜਾਣਾ ਸੀ ਤੇ ਉਸਨੇ ਫਿਰ ਤੈਨੂੰ ਛਲਣ ਦੀ ਕੋਸ਼ਿਸ਼ ਕਰਨੀ ਸੀ। ਹੁਣ ਤੂੰ ਆਪਣੇ ਆਪ ਨੂੰ ਸਾਧੂ ਦਾ ਸੇਵਕ ਮੰਨਿਆ ਕਰ। ਇਹ ਸਾਧੂ ਤੇਰੇ ਪਿਤਾ ਮਹਾਰਾਜ ਤੱਕ ਸਾਰੇ ਸਫ਼ਰ ਦਾ ਜਾਣੂ ਹੈ। ਇਸ ਦੇ ਚਰਨ ਫੜ ਲੈ, ਇਹ ਤੈਨੂੰ ਕਿਸੇ ਦਿਨ ਮਾਇਆ ਨਗਰੀ ਤੋਂ ਕੱਢ ਕੇ ਆਪਣੇ ਪਿਤਾ ਤੱਕ ਪਹੁੰਚਾ ਦੇਵੇਗਾ। ਅਸੀਂ ਵੀ ਸਾਰੇ ਤੇਰੇ ਨਾਲ ਹਾਂ। ਤੂੰ ਹੁਣ ਮਾਇਆ ਤੇ ਉਸ ਦੇ ਸਾਥੀਆਂ ਤੋਂ ਹੁਸ਼ਿਆਰ ਰਹੀਂ।
ਸਾਧ ਸੰਗਤ ਜੀ, ਇੱਥੇ ਚੌਥੇ ਭਾਗ ਦੀ ਸਮਾਪਤੀ ਹੈ ਜੀ। ਇਸ ਕਹਾਣੀ ਦੇ ਪੰਜਵੇਂ ਭਾਗ ਦੇ ਵਿੱਚ ਆਪ ਜੀ ਸਰਵਣ ਕਰੋਗੇ ਕਿਵੇਂ ਇਹ ਜੀਵ ਫਿਰ ਦੁਬਾਰਾ ਮਾਇਆ ਤੋਂ ਤੰਗ ਆ ਕੇ, ਬੱਚਿਆਂ ਤੋਂ ਤੰਗ ਆ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਤੰਗ ਆ ਕੇ ਕਿਵੇਂ ਇਹ ਫਿਰ ਸਤਸੰਗਤ ਘਰ ਵਿੱਚ ਜਾਂਦਾ ਸਾਧੂ ਦੇ ਕੋਲ ਤੇ ਸਾਧੂ ਦੇ ਚਰਨਾਂ ਤੇ ਡਿੱਗਦਾ ਹੈ, ਕਹਿੰਦਾ ਹੈ ਕਿ ਮੈਨੂੰ ਬਚਾ ਲਵੋ, ਮੈਨੂੰ ਰੱਖ ਲਵੋ। ਬੇਨਤੀ ਕਰਦਾ, ਹਾ ਹਾ ਪ੍ਰਭ ਰਾਖ ਲੇਹੋ, ਹਮ ਤੇ ਕਿਛ ਨਾ ਹੋਏ ਮੇਰੇ ਸੁਆਮੀ, ਕਰ ਕਿਰਪਾ ਆਪਣਾ ਨਾਮ ਦੇਹੋ। ਰੱਬ ਨੂੰ ਪੁਕਾਰਦਾ ਹੈ। ਕਿਵੇਂ ਸਾਧੂ ਫਿਰ ਇਸ ਨੂੰ ਜੁਗਤੀਆਂ ਦੱਸਦਾ ਹੈ ਉਹ ਰੱਬ ਦੇ ਘਰ ਦੀਆਂ। ਅੱਗੇ ਆਪਾਂ ਪੰਜਵੇਂ ਭਾਗ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।